ਦੇਖੋ, ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਕਰ ਰਹੇ ਹਾਂ, ਇਹ ਨਗਰ ਕੌਂਸਲ ਦੀ ਪ੍ਰਧਾਨਗੀ ਨੂੰ ਲੈ ਕੇ ਹੈ, ਜੋ ਕਿ ਚਾਰ ਸਾਲ ਪਹਿਲਾਂ ਸਾਡੇ ਇੱਥੇ ਜਸਪ੍ਰੀਤ ਕੌਰ ਲੌਂਗੀਆ ਨੂੰ ਪ੍ਰਧਾਨ ਬਣਾਇਆ ਸੀ। ਹੁਣ ਇਹ ਨੋ ਕੌਨਫੀਡੈਂਸ ਦਾ ਜਿਹੜਾ ਮਤਾ ਲੈ ਕੇ ਆਏ ਨੇ। ਚਲੋ, ਇਹ ਇੱਕ ਕਾਨੂੰਨੀ ਪ੍ਰਕਿਰਿਆ ਹੈ, ਅਸੀਂ ਕਹਿੰਦੇ ਜੀ ਸਦਕੇ ਠੀਕ ਹੈ, ਜੇ ਤੁਹਾਡੇ ਕੋਲ ਬਹੁਮਤ ਹੈਗਾ, ਤੁਸੀਂ ਪ੍ਰਧਾਨ ਨੂੰ ਉਤਾਰਨਾ ਚਾਹੁੰਦੇ, ਉਤਾਰੋ, ਜੀ ਸਦਕੇ ਉਤਾਰੋ, ਪਰ ਧੱਕਾ ਕਰਕੇ ਨਾ ਉਤਾਰੋ। ਹੁਣ ਹੋ ਕੀ ਰਿਹਾ ਹੈ ਵੀ ਜਿਹੜੇ ਕੌਂਸਲਰ ਇਹਨਾਂ ਦੇ ਨਾਲ ਨਹੀਂ, ਉਹਨਾਂ ਦੇ ਘਰਾਂ ਦੇ ਉੱਤੇ ਪੁਲਿਸ ਭੇਜ ਕੇ ਦਬਾਅ ਬਣਾਇਆ ਜਾ ਰਿਹਾ। ਸਾਡੇ ਕੋਲ ਸਾਰੀਆਂ ਵੀਡੀਓ ਸਾਡੇ ਕੋਲ ਨੇ। ਆਪਣੇ ਗੁਜਰਾਲ ਸਾਹਿਬ ਸਾਡੇ ਐਮਸੀ ਨੇ, ਉਹਨਾਂ ਦੀ ਵਾਈਫ, ਉਹਨਾਂ ਦੇ ਘਰੇ ਪੁਲਿਸ ਭੇਜੀ, ਜੋਨੀ ਰਾਣਾ ਜੀ ਦੇ ਘਰੇ ਭੇਜੀ, ਕੱਲ੍ਹ ਕਮਲ ਕਿਸ਼ੋਰ ਕਾਲਾ ਜੀ ਵੀ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਗਏ ਨੇ, ਉਹਨਾਂ ਦੇ ਵੀ ਘਰੇ ਭੇਜੀ। ਸੋ ਇਹ ਬਹੁਤ ਜਿਹੜਾ ਮਤਲਬ ਦਬਾਅ ਦੀ ਰਾਜਨੀਤੀ ਜਿਹੜੀ ਹੋ ਰਹੀ ਹੈ। ਅਸੀਂ ਕਹਿੰਦੇ ਅਗਰ ਤੁਹਾਡੇ ਕੋਲ ਤੁਸੀਂ ਫੋਟੋਆਂ ਪਾ ਰਹੇ ਆ ਵੀ ਸਾਡੇ ਕੋਲ ਅਠਾਰਾਂ ਬੰਦੇ ਨੇ ਜੋ ਕਿ ਪ੍ਰਧਾਨ ਨੂੰ ਨੂੰ ਉਤਾਰਨ ਲਈ ਅਠਾਰਾਂ ਦੀ ਲੋੜ ਹੈ, ਅਠਾਰਾਂ ਹੀ ਕਹਿੰਦੇ ਸਾਡੇ ਕੋਲ ਨੇ। ਜਦੋਂ ਅਠਾਰਾਂ ਤੁਹਾਡੇ ਕੋਲ ਨੇ ਤੇ ਫਿਰ ਬਾਕੀ ਤੇ ਕਿਉਂ ਦਬਾਇਆ ਬਣਾ ਦਬਾਅ ਬਣਾਇਆ ਜਾ ਰਿਹਾ? ਤੇ ਜਾਂ ਤਾਂ ਦੇਖੋ ਤੁਹਾਡੇ ਕੋਲ ਬੰਦੇ ਘੱਟ ਨੇ, ਜਾਂ ਤੁਹਾਨੂੰ ਆਪਣੇ ਬੰਦਿਆਂ ਤੇ ਵਿਸ਼ਵਾਸ ਨਹੀਂ। ਸੋ ਇਸ ਕਰਕੇ ਇਹ ਜਿਹੜੀ ਦਬਾਅ ਦੀ ਰਾਜਨੀਤੀ ਹੈ, ਉਹਦੇ ਸੰਬੰਧ 'ਚ ਅਸੀਂ ਇਹ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਸਾਡੇ ਐਨ ਕੇ ਸ਼ਰਮਾ ਜੀ, ਬਨੀਸ਼ ਜੋਸ਼ੀ ਜੀ, ਅ, ਪ੍ਰਮਿੰਦਰ ਸੋਹਾਣਾ ਜੀ, ਕਾਲੇਵਾਲ ਸਾਹਿਬ, ਰਵਿੰਦਰ ਖੇੜਾ ਜੀ, ਅਸੀਂ ਸਾਰੇ ਆਏ ਹਾਂ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਵੀ ਅ, ਜਿਹੜੀ ਦਬਾਅ ਦੀ ਰਾਜਨੀਤੀ ਹੈ ਤੁਸੀਂ ਉਹ ਨਾ ਬਣਾਓ। ਠੀਕ ਆ, ਉਹਨਾਂ ਕੋਲ ਬਹੁਮਤ ਹੈਗਾ, ਪ੍ਰਧਾਨ ਤਾਰਨਾ ਉਹ ਤਾਰਨ, ਉਹ ਇੱਕ ਕਾਨੂੰਨ ਦਾ ਇੱਕ ਕਰ- ਕਾਨੂੰਨ ਦੇ ਵਿੱਚ ਪ੍ਰੋਵੀਜ਼ਨ ਆ, ਉਹ ਕਰਨ ਪੂਰਾ। ਸੋ ਇਹੀ ਅਸੀਂ ਜਿਹੜੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਸ ਲਈ ਅਸੀਂ ਜਿਹੜੀ ਇਹ ਕਰ ਰਹੇ।
ਹਾਂਜੀ
ਸਰ, ਸੋਲਾਂ ਪੰਜ ਦੀ ਮੀਟਿੰਗ ਫਿਕਸ ਕੀਤੀ ਮੈਡਮ ਨੇ, ਕੀ ਕਹੋਗੇ?
ਹਾਂ, ਠੀਕ ਹੈ, ਉਹਨਾਂ ਨੇ ਅੱਜ ਏਜੰਡਾ ਕੱਢਿਆ ਜੀ ਸੋਲਾਂ ਪੰਜ ਦਾ। ਜੇ ਸੋਲਾਂ ਪੰਜ ਨੂੰ ਇਹਨਾਂ ਦੇ ਕੋਲ ਅ, ਅਗਰ ਆਪਣੇ ਅਠਾਰਾਂ ਹੈਗੇ ਨੇ, ਐਮਸੀ ਹੈਗੇ ਨੇ, ਠੀਕ ਹੈ, ਪ੍ਰਧਾਨ ਨੂੰ ਉਤਾਰ ਸਕਦੇ ਨੇ ਜੀ।
ਹਾਂਜੀ ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਭਾਜੀ, ਗਿੱਲ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ ਨਾ ਜੀ, ਐਕਚੁਅਲੀ ਬਨੂੜ ਮਿਊਨਸੀਪਲ ਕੌਂਸਲ ਦੀ ਡਿਵੈਲਪਮੈਂਟ ਵਾਸਤੇ ਸਾਰੀਆਂ ਪਾਰਟੀਆਂ ਦੇ ਕੌਂਸਲਰਾਂ ਰਲ ਕੇ ਇੱਥੇ ਅ, ਖਰੜ ਦੇ ਅੰਦਰ, ਸੌਰੀ, ਖਰੜ ਦੇ ਅੰਦਰ ਪ੍ਰਧਾਨ ਜਿਹੜਾ ਉਹ ਬਣਾਇਆ ਸੀਗਾ, ਜਿਸ ਤਰ੍ਹਾਂ ਗਿੱਲ ਸਾਹਿਬ ਨੇ ਦੱਸਿਆ, ਤਾਂ ਕਿ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਜਿਹੜੀ ਨਾ ਉਹ ਕਰਵਾਈ ਜਾ ਸਕੇ। ਔਰ ਸਰਕਾਰ ਦਾ ਫਰਜ਼ ਹੁੰਦਾ ਕਿ ਜਿਹੜੀ ਵੀ ਕੌਂਸਲ ਬਣੀ ਆ, ਉਹਦੇ ਨਾਲ ਰਲ ਕੇ ਸ਼ਹਿਰ ਦੀ ਪ੍ਰੋਪਰ ਡਿਵੈਲਪਮੈਂਟ ਕਰੇ। ਇਹਨਾਂ ਨੇ ਜਦ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇੱਥੇ ਬਣਿਆ, ਸ਼ਹਿਰ ਦੀ ਡਿਵੈਲਪਮੈਂਟ 'ਚ ਰੋੜੇ ਅਟਕਾਏ, ਚੱਲਦੇ ਹੋਏ ਕੰਮ ਬੰਦ ਕਰਵਾਏ। ਹੁਣ ਵੀ ਆ ਜਿਹੜੀ ਅਠਾਰਾਂ ਵਾਲੀ ਗੱਲ ਕਰ ਰਹੇ ਆ ਨਾ ਜੀ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਹਨਾਂ ਕੋਲ ਪੰਦਰਾਂ ਐਮ ਸੀ ਵੀ ਨਹੀਂ ਹੈ। ਸਿਰਫ ਪੁਲਿਸ ਤੋਂ ਦਬ ਕੇ ਮਰਵਾ ਕੇ ਕਦੇ ਡੀਐਸਪੀ ਕਿਸੇ ਦੇ ਘਰ ਵੜ ਜਾਂਦਾ ਆ, ਕਦੇ ਐਸਐਚਓ ਘਰ ਵੜ ਜਾਂਦਾ ਹੈਗਾ। ਮਤਲਬ ਪੁਲਿਸ ਦੇ ਸਿਰ ਤੇ ਗੁੰਡਾਗਰਦੀ ਕਰਕੇ ਪ੍ਰਧਾਨ ਦੇ ਅਗੇਂਸਟ ਨੋ ਕੌਨਫੀਡੈਂਸ ਮੋਸ਼ਨ ਆ ਜਿਹੜਾ ਉਹ ਇਹ ਪਾਣਾ ਚਾਹੁੰਦੇ ਆ, ਜਿਹੜੀ ਕਿ ਨੰਗੀ ਚਿੱਟੀ ਗੁੰਡਾਗਰਦੀ, ਇਹੋ ਜਿਹਾ ਕਰਨਾ ਨਹੀਂ ਚਾਹੀਦਾ। ਔਰ ਵੈਸੇ ਵੀ ਚਲੋ ਸਾਡੇ ਤਾਂ ਹਲਕੇ ਦੀ ਨੂੰਹ ਆ ਬੀਬੀ, ਉਹਨੂੰ ਚਾਹੀਦੇ ਨਹੀਂ। ਪੰਜ ਸੱਤ ਮਹੀਨਿਆਂ ਦੀ ਇਹ ਸਰਕਾਰ ਰਹਿ ਗਈ ਆ, ਦਸੰਬਰ ਤੱਕ ਤੁਸੀਂ ਦੇਖਿਓ ਜਾਂਦੇ ਜਾਂਦੇ ਭੋਗ ਪੈ ਜਾਣਾ, ਗਧੇ ਦੇ ਵੀ ਸਿੰਗ ਆ ਸਕਦੇ ਆ, ਕਦੇ ਆਮ ਆਦਮੀ ਪਾਰਟੀ ਪੰਜਾਬ 'ਚ ਨਹੀਂ ਆ ਸਕਦੀ। ਕਿਉਂਕਿ ਤੁਸੀਂ ਦੇਖੋ ਵੀ ਜਿੰਨੇ ਝੂਠੇ ਵਾਅਦੇ ਕਰਕੇ ਸਰਕਾਰ ਬਣੀ ਸੀਗੀ, ਟੋਟਲ ਉਸ ਤੋਂ ਅਗੇਂਸਟ ਜਾ ਕੇ ਬਣੀ ਹੈਗੀ। ਸੋ ਕਿਉਂ ਮਤਲਬ ਇਹ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਹੋਣੀ ਚਾਹੀਦੀ ਆ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜਿਹੜੀ ਆ ਤਰੱਕੀ ਕਰਨ। ਗਿੱਲ ਸਾਹਿਬ ਕੋਲ ਵੀਡੀਓ ਤੁਹਾਨੂੰ ਹੁਣੇ ਦਿਖਾ ਦੇਣਗੇ ਕਿਸ ਤਰ੍ਹਾਂ ਪੁਲਿਸ ਕਿਸੇ ਐਮਸੀ ਦੇ ਘਰ ਜਾ ਰਹੀ, ਇੱਕ ਨਿਕਲ ਰਿਹਾ ਐਸਐਚਓ, ਦੂਸਰਾ ਥਾਣੇਦਾਰ ਵੜ ਰਿਹਾ, ਤੀਸਰਾ ਕੋਈ ਵੜ ਰਿਹਾ। ਯਾਨੀ ਸ਼ਹਿਰ ਦੇ ਅੰਦਰ ਡਰ ਵਰਗਾ ਮਾਹੌਲ ਬਣਾਇਆ ਹੋਇਆ। ਈਵਨ ਇਕੱਲੇ ਐਮਸੀਆਂ ਨੂੰ ਨਹੀਂ, ਸਾਡੇ ਹਲਕਾ ਇੰਚਾਰਜ ਗਿੱਲ ਸਾਹਿਬ ਨੂੰ ਵੀ ਧਮਕੀਆਂ ਦਈਆਂ ਵੀ ਤੇਰੇ ਤੇ ਵੀ ਪਰਚਾ ਦਰਜ ਕਰ ਦਾਂਗੇ। ਮਤਲਬ ਇਹ ਗੁੰਡਾਗਰਦੀ ਬਿਲਕੁਲ ਕਿਸੇ ਕੀਮਤ ਪਰ ਬਰਦਾਸ਼ਤ ਨਹੀਂ ਹੋਊਗੀ। ਜੇ ਇੱਕ ਵੀ ਐਮਸੀ ਤੇ ਪਰਚਾ ਦਰਜ ਕਰਿਆ ਜਾਂ ਧੱਕੇਸ਼ਾਹੀ ਕਰੀ ਤਾਂ ਸਾਰੇ ਜ਼ਿਲ੍ਹੇ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਇਹਨਾਂ ਨਾਲ ਡਟ ਕੇ ਖੜੂਗੀ। ਇੱਥੇ ਪਰਮਾਨੈਂਟ ਰਾਤ ਦਿਨ ਦਾ ਧਰਨਾ ਲਾ ਦਾਂਗੇ। ਜੇ ਕੋਈ ਵੀ ਧੱਕਾ ਸਾਡੇ ਨਾਲ ਹੈ, ਅਸੀਂ ਟੋਟਲੀ ਡਟ ਕੇ ਜਿਹੜੀ ਡੈਮੋਕ੍ਰੈਟਿਕ ਵੇ ਨਾਲ ਚੁਣੀ ਹੋਈ ਕੌਂਸਲ ਨੂੰ ਜੇ ਤੋੜਨਗੇ, ਅਸੀਂ ਕਾਰਵਾਈ ਕਰਾਂਗੇ।
ਸ਼ਰਮਾ ਜੀ,
ਪ੍ਰਤਾਪ ਬਾਜਵਾ ਨੇ ਵੀ ਪਿਛਲੇ ਸਰ ਥੋੜੇ ਦਿਨ ਪਹਿਲਾਂ ਬਿਆਨ ਦਿੱਤਾ ਸੀ, ਜਦੋਂ ਉਹਨਾਂ ਦੇ ਉੱਤੇ ਕਾਰਵਾਈ ਹੋਈ ਹੈ, ਕਿ ਪੁਲਿਸ ਦਾ ਪੁਲਿਸ ਨੂੰ ਯੂਜ਼ ਕਰਦੇ ਆ, ਵੀ ਪੁਲਿਸ ਸਰ ਮਤਲਬ ਕੀ ਇਸ ਕੰਮਾਂ ਦੇ ਵਿੱਚ ਇਨਵੋਲਵ ਹੋ ਸਕਦੀ?
ਬਿਲਕੁਲ ਭਾਜੀ, ਇਹ ਬਦਲਾਅ ਆ ਪੰਜਾਬ 'ਚ। ਕਦੇ ਵੀ ਪੰਜਾਬ 'ਚ ਇਸ ਤਰ੍ਹਾਂ ਦੀ ਗੁੰਡਾਗਰਦੀ ਨਹੀਂ ਹੋਈ ਜਿਸ ਤਰ੍ਹਾਂ ਦੀ ਇਹ ਆ। ਮਾੜਾ ਜਿਹਾ ਕੋਈ ਬਿਆਨ ਦੇ ਦੇ, ਉਹਦੇ ਤੇ ਪਰਚਾ ਦਰਜ ਕਰ ਦਿੰਦੇ ਆ, ਕਿਸੇ ਨੂੰ ਚੱਕ ਕੇ ਲੈ ਜਾਂਦੇ ਆ, ਕਿਸੇ ਨੂੰ ਥ੍ਰੈਟ ਕਰਦੇ ਆ, ਕਿਤੇ ਕੌਂਸਲਾਂ ਤੋੜਨ ਦੀ ਗੱਲ ਕਰਦੇ ਆ। ਆਹ ਤੁਸੀਂ ਦੇਖੋ ਵੀ ਹੁਣ ਮੈਂ ਤੁਹਾਨੂੰ ਤਾਜ਼ੀ ਦੱਸਾਂ, ਇਹ ਕਹਿੰਦੇ ਤੇ ਸਿੱਖਿਆ ਕ੍ਰਾਂਤੀ ਆ, ਲੱਖ ਰੁਪਏ ਦੇ ਆ, ਵੀਹ ਵੀਹ ਹਜ਼ਾਰ ਰੁਪਏ ਉਦਘਾਟਨਾਂ ਤੇ ਦੇ ਰਹੇ ਆ ਸਿੱਖਿਆ ਕ੍ਰਾਂਤੀ ਦੇ ਨਾਂ ਤੇ। ਸੋ ਬੇੜਾ ਗਰਕ ਹੋਇਆ ਪਿਆ ਸਰਕਾਰ ਦਾ, ਐਡਮਿਨਿਸਟ੍ਰੇਟਿਵਲੀ ਲੱਖ ਰੁਪਏ ਤੋਂ ਬਗੈਰ ਰਜਿਸਟਰੀ ਨਹੀਂ ਹੁੰਦੀ। ਇਹਨਾਂ ਨੂੰ ਪਤਾ ਕੁਝ ਬਣਦੇ ਨਹੀਂ।
ਸਰ, ਖਰੜ ਕੌਂਸਲ 'ਚ ਇਹੋ ਜਿਹਾ ਕੀ ਹੈ ਜਿਹੜਾ ਇੰਨਾ ਜੋੜ ਤੋੜ ਚੱਲ ਰਹੇ ਨੇ ਜੀ?
ਇੱਕ ਸੈਕਿੰਡ ਭਾਜੀ, ਇੱਕ ਮਿੰਟ ਭਾਈ ਸਾਹਿਬ, ਇੱਕ ਸੈਕਿੰਡ, ਮੈਂ ਆਪਣੀ ਗੱਲ ਕਹਿ ਦਵਾਂ, ਫਿਰ ਕਰ ਲਿਓ ਕੁਐਸਚਨ।
ਯਾਨੀ ਖਰੜ ਕੌਂਸਲ ਨੂੰ ਤੋੜ ਕੇ,
ਇੱਕ ਮਿੰਟ ਸ਼ਰਮਾ ਜੀ, ਤੁਹਾਡੀ ਗੱਲ,
ਜਦੋਂ ਮੌਕਾ
ਹਾਂ ਹੁਣ ਦੱਸਾਂ।
ਸ਼ਰਮਾ ਜੀ, ਇੱਕ ਗੱਲ ਤੁਹਾਡੀ, ਜਦੋਂ ਤੁਸੀਂ ਇਹ ਗੱਲ ਕਹਿ ਰਹੇ ਵੀ ਆਮ ਆਦਮੀ ਚੋਣ ਜਿਹੜੇ ਜਿਹੜੇ ਤੁਹਾਡੇ ਅਕਾਲੀ ਦਲ ਦੇ ਬੰਦੇ ਸੀਗੇ ਤੁਹਾਡੀ ਟਿਕਟ ਤੇ ਚੋਣ ਲੜੇ, ਤੁਸੀਂ ਉਹਨਾਂ ਤੱਕ ਹੁਣ ਉਹਨਾਂ ਖਿਲਾਫ ਕੀ ਐਕਸ਼ਨ ਲਿਆ ਹੁਣ ਤੱਕ?
ਹਾਂਜੀ,
ਕਿਉਂਕਿ ਤੁਹਾਡੀ ਹੁਣ ਤੱਕ ਜੇ ਜੇ ਤੁਸੀਂ ਕੋਈ ਐਕਸ਼ਨ ਲੈਂਦੇ ਤਾਂ ਕੋਈ ਐਕਸ਼ਨ ਤੁਹਾਡੇ ਬੰਦੇ ਉਹਨਾਂ ਸਾਥ ਦੇ ਰਹੇ ਹੈ।
ਜੇ ਸੁਣੋ ਗੱਲ ਮੇਰੀ ਇੱਕ ਮਿੰਟ, ਇੱਕ ਇੱਕ ਨਾ ਗੱਲ ਚੰਗੀ ਤਰ੍ਹਾਂ ਸਮਝ ਲਿਓ। ਪ੍ਰੈਸ਼ਰ ਪਾ ਕੇ ਪੁਲਿਸ ਦੇ ਦਬਕੇ ਮਾਰ ਕੇ ਹੋ ਸਕਦਾ ਉਹ ਨਾਲ ਲੈ ਗਏ ਹੋਣ, ਪਰ ਜੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੋਈ ਖੜੂਗਾ ਤਾਂ ਕਾਰਵਾਈ ਪੱਕੀ ਹੋਣੀ ਤੈਅ ਆ, ਮਤਲਬ ਉਹਦੇ 'ਚ ਕੋਈ ਦੋ ਰਾਵਾਂ ਵਾਲੀ ਗੱਲ
ਦੁਬਾਰਾ ਐਂਟਰੀ ਮਿਲੂਗੀ ਉਹਨਾਂ ਨੂੰ ਤੁਹਾਡੀ ਪਾਰਟੀ ਦੇ ਵਿੱਚ?
ਬਿਲਕੁਲ। ਕਿਸ ਤਰ੍ਹਾਂ ਜੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਡਟ ਕੇ ਕੋਈ ਖੜੂਗਾ, ਉਹਨਾਂ ਨੂੰ ਦੁਬਾਰਾ ਐਂਟਰੀ ਦਾ ਕੀ ਮਤਲਬ ਹੈਗਾ?
ਬਿਲਕੁਲ ਨਹੀਂ ਮਿਲੇਗੀ।
ਸੋ ਸ਼੍ਰੋਮਣੀ ਅਕਾਲੀ ਦਲ ਤਾਂ ਨਹੀਂ ਜੇ ਅਗੇਂਸਟ ਖੜੂਗਾ, ਅਜੇ ਤਾਂ ਇਹਨਾਂ ਨੇ ਅਜੇ ਤਾਂ ਇਹਨਾਂ ਨੇ ਮੂਵ ਕਰਿਆਗਾ।
ਜੇ ਅਗੇਂਸਟ ਖੜੂਗਾ।
ਕਿਸੇ ਨੂੰ ਵੀ ਦਬਕਾ ਮਾਰ ਕੇ, ਪੁਲਿਸ ਦੇ ਭੈ ਦਿਖਾ ਕੇ ਕੋਈ ਇੱਧਰ ਉੱਧਰ ਕਰ ਸਕਦਾ, ਪਰ ਮੌਕੇ ਤੇ ਉਹਨਾਂ ਨੂੰ ਵੀ ਪਤਾ ਵੀ ਇਹਨਾਂ ਨੇ ਵੋਟ ਨਹੀਂ ਪਾਣੀ, ਤਾਂ ਹੀ ਇਹੋ ਜਿਹੀਆਂ ਹਰਕਤਾਂ ਕਰ ਰਹੇ ਆ।
ਸਰ, ਮੇਰਾ ਸਵਾਲ
ਜੱਸੀ ਜੀ ਦੱਸੋ।
ਪੰਜਾਬ ਇੱਕ ਇੱਕ ਸੈਕਿੰਡ ਭਾਜੀ, ਇਹ ਬੋਲਿਆ ਹੀ ਨਾ ਛੱਡ ਦੇਵਾਂ, ਮੈਂ ਦੋ ਮਿੰਟ ਆਪਣੀ ਗੱਲ ਕਰ ਲਵਾਂ।
ਰਹਿ ਗਿਆ ਜੀ ਵੀ ਨਗਰ ਕੌਂਸਲ 'ਚ ਇਹੋ ਜਿਹਾ ਕੀ ਹੈ ਜਿਹੜਾ ਇੰਨੀ ਖਿੱਚੋਤਾਣ ਚੱਲ ਰਹੀ ਹੈ ਜੀ?
ਖੈੜ 'ਚ ਕੀ ਹੈ?
ਹਾਂਜੀ ਹਾਂਜੀ।
ਪੰਜਾਬ ਦੇ ਅੰਦਰ ਜਦ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤਦ ਤੋਂ ਲਗਾਤਾਰ ਆਮ ਆਦਮੀ ਪਾਰਟੀ ਪ੍ਰਸ਼ਾਸਨ ਦੀ, ਪੁਲਿਸ ਦੀ ਦੁਰਵਰਤੋਂ ਕਰਕੇ ਸੱਤਾ 'ਚ ਕਾਬਜ਼ ਰਹਿਣ ਦੀ ਕੋਸ਼ਿਸ਼ ਕਰ ਰਹੀ ਹੈ। ਬੀਤੇ ਸਾਲ ਜਿਹੜੀ ਪੰਚਾਇਤ ਚੋਣਾਂ ਹੋਈਆਂ, ਉਹਨਾਂ ਪੰਚਾਇਤ ਚੋਣਾਂ ਦੇ ਅੰਦਰ ਸਰਬਸੰਮਤੀ ਨਾਂ ਤੇ ਜੋ ਧੱਕਾ ਹੋਇਆ, ਜੋ ਮਾਰ ਕੁਟਾਈ ਹੋਈ, ਉਹ ਅਖਬਾਰਾਂ 'ਚ ਨਹੀਂ ਆਇਆ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਕੇ ਪਿੰਡ ਪਿੰਡ ਦੀ ਗੱਲ ਜਿਹੜੀ ਹੈ ਸਾਹਮਣੇ ਆਈ ਔਰ ਕੁਝ ਆਮ ਆਦਮੀ ਪਾਰਟੀ ਦੇ ਐਮਐਲਏਜ਼ ਨੇ ਵੀ ਰੋਸ ਜਤਾਇਆ। ਉਸ ਤੋਂ ਬਾਅਦ ਮਿਊਨਿਸਪਲ ਕਾਰਪੋਰੇਸ਼ਨ ਚੋਣਾਂ ਹੋਈਆਂ, ਅੰਮ੍ਰਿਤਸਰ ਹੋਈ, ਜਲੰਧਰ ਹੋਈ, ਫਗਵਾੜਾ ਹੋਈ, ਲੁਧਿਆਣਾ ਹੋਈ, ਪਟਿਆਲਾ ਹੋਈ। ਇਹਨਾਂ ਚੋਣਾਂ ਦੇ ਅੰਦਰ ਵੀ ਤੁਸੀਂ ਦੇਖਿਆ ਹੋਣਾ, ਪਟਿਆਲੇ ਦੇ ਅੰਦਰ ਨੋਮੀਨੇਸ਼ਨ ਟਾਈਮ ਜਿਹੜੀ ਮਾਰ ਕੁਟਾਈ ਕੀਤੀ, ਪੁਲਿਸ ਦਾ ਧੱਕਾ ਕੀਤਾ। ਉਸ ਤੋਂ ਬਾਅਦ ਬਾਕੀ ਅੰਮ੍ਰਿਤਸਰ ਚ ਉਹਨਾਂ ਕੋਲ ਮੈਜੋਰਟੀ ਨਹੀਂ, ਜਲੰਧਰ ਕੋਲ ਮੈਜੋਰਟੀ ਨਹੀਂ, ਫਗਵਾੜਾ ਮੈਜੋਰਟੀ ਨਹੀਂ, ਲੁਧਿਆਣਾ ਮੈਜੋਰਟੀ ਨਹੀਂ। ਪੁਲਿਸ ਦੀ ਦੁਰਵਰਤੋਂ ਕਰਕੇ, ਪ੍ਰਸ਼ਾਸਨ ਦੀ ਦੁਰਵਰਤੋਂ ਕਰਕੇ ਉਹਨਾਂ ਨੇ ਜਿਹੜਾ ਹੈਗਾ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਕੁਝ ਮਿਊਨਿਸਪੈਲਿਟੀਆਂ ਤਾਂ ਪੰਜਾਬ ਦੀ ਮਾਲਵੇ ਦੇ ਇਹੋ ਜਿਹੀ ਵੀ ਹੈ ਜਿੱਥੇ ਉਹਨਾਂ ਦਾ ਆਪ ਦਾ ਕੋਈ ਪਾਰਸ਼ਦ ਨਹੀਂ ਹੈ, ਫਿਰ ਵੀ ਧੱਕੇ ਨਾਲ ਇੱਕ ਨੂੰ ਜੁਆਇਨ ਕਰਵਾ ਕੇ ਉਹਨੂੰ ਮਿਊਨਿਸਪੈਲਿਟੀ ਦਾ ਪ੍ਰਧਾਨ ਬਣਵਾ ਲਿਆ। ਸ਼ਾਇਦ ਅਰੋੜਾ ਜੀ ਨੇ ਆਪਣੇ ਹੀ ਉੱਥੇ ਕਨਸਟੀਚੁਐਂਸੀ ਬਣਵਾਇਆ ਸੀਗਾ। ਸੋ ਭਾਵ ਇਹ ਹੈ ਕਿ ਪੁਲਿਸ ਦੇ ਦਮ ਤੇ, ਪ੍ਰਸ਼ਾਸਨ ਦੇ ਦਮ ਤੇ ਸਰਕਾਰ ਚਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਆਮ ਆਦਮੀ ਪਾਰਟੀ। ਠੀਕ ਹੈ, ਪ੍ਰਸ਼ਾਸਨ ਤੁਹਾਡੇ ਨਾਲ ਹੈ, ਠੀਕ ਹੈ, ਪੁਲਿਸ ਤੰਤਰ ਤੁਹਾਡੇ ਨਾਲ ਹੈ, ਤੁਸੀਂ ਧੱਕਾਸ਼ਾਹੀ ਕਰ ਸਕਦੇ ਹੋ, ਤੁਸੀਂ ਖਰੜ 'ਚ ਵੀ ਕਰ ਸਕਦੇ ਹੋ। ਤੁਸੀਂ ਨਿਆਗਾਂਵ 'ਚ ਧੱਕਾਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਇਕੋ ਸੈਂਸਿਟਿਵ ਦੇ ਮਾਮਲੇ 'ਚ, ਉੱਥੇ ਤਾਂ ਅਕਾਲੀ ਦਲ, ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ ਦੇ ਵੀ ਲੋਕ ਸਾਡੇ ਨਾਲ ਆ ਕੇ ਖੜੇ ਹੋ ਗਏ। ਤੁਸੀਂ ਝੰਜੇੜੀ 'ਚ ਧੱਕਾ ਕੀਤਾ, ਝੰਜੇੜੀ 'ਚ ਅਗੇਨ ਬੀਜੇਪੀ, ਅਕਾਲੀ ਦਲ, ਕਾਂਗਰਸ, ਇਹ ਸਾਰੇ ਸਾਂਝੇ ਤੌਰ ਤੇ ਖੜੇ ਹੋ ਗਏ। ਅੱਜ ਤੁਸੀਂ ਖਰੜ ਧੱਕਾ ਕਰ ਰਹੇ ਹੋ, ਇੱਥੇ ਵੀ ਸਾਂਝੇ ਤੌਰ ਤੇ ਖੜੇ ਆ। ਤੇ ਜੇ ਧੱਕਾ ਅੱਗੇ ਵਧਾਓਗੇ, ਠੀਕ ਹੈ, ਅਸੀਂ ਧਰਨੇ ਪ੍ਰਦਰਸ਼ਨ ਕਰਾਂਗੇ, ਸੰਘਰਸ਼ ਸੜਕਾਂ ਤੇ ਕਰਾਂਗੇ, ਪਰ ਇੱਕ ਗੱਲ ਯਾਦ ਰੱਖਿਓ, ਜੇ ਤੁਸੀਂ ਦੋ ਹਜ਼ਾਰ ਸਤਾਈ ਦੀ ਚੋਣਾਂ ਦੀ ਗੱਲ ਕਰੋਗੇ, ਉੱਥੇ ਆ ਕੇ ਆਮ ਆਦਮੀ ਪਾਰਟੀ ਸਿੰਗਲ ਤੇ ਰਹਿ ਜਾਏਗੀ, ਜਾਂ ਤਾਂ ਨੌ ਸੀਟਾਂ ਰਹਿਣਗੀਆਂ ਜਾਂ ਦੋ ਸੀਟਾਂ ਤੇ ਆ ਕੇ ਇਹਨਾਂ ਦਾ ਖਾਤਮਾ ਹੋ ਜਾਏਗਾ। ਮੇਰੀ ਵਾਰਨਿੰਗ ਹੈ, ਮੇਰੀ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਵਾਰਨਿੰਗ ਹੈ, ਐਸਐਚਓ ਨੂੰ ਵਾਰਨਿੰਗ ਹੈ, ਡੀਐਸਪੀ ਨੂੰ ਵਾਰਨਿੰਗ ਹੈ, ਇਹ ਜਿਹੜੇ ਸੀਆਈਡੀ ਦੇ ਮੁਲਾਜ਼ਮ ਘਰ ਜਾ ਰਹੇ ਇਹਨਾਂ ਨੂੰ ਵਾਰਨਿੰਗ ਹੈ। ਸ਼ਕਲਾਂ ਤੁਹਾਡੀ ਸਾਡੇ ਕੋਲ ਨੇ, ਸੀਸੀਟੀਵੀ ਕੈਮਰਾ ਰਿਕਾਰਡਿੰਗ ਸਾਡੇ ਕੋਲ ਨਾ, ਫੇਰ ਨਾ ਕਿਹੋ ਜਦ ਸਾਡੀ ਸਰਕਾਰ ਬਣ ਗਈ ਸਾਡੇ ਤਰਲੇ ਨਾ ਕੱਢਿਓ ਕਿ ਉਹਨਾਂ ਦੇ ਰਾਜ ਸਾਨੂੰ ਕਰਨਾ ਪਿਆ। ਅਸੀਂ ਫਿਰ ਡਿਊਟੀ ਤੋਂ ਬਾਅਦ ਜਿਹੜੇ ਜਿਹੜੇ ਅਫਸਰ ਨੇ ਕੰਮ ਕੀਤਾ ਉਹਨੂੰ ਫਿਰ ਛਿੱਕੇ ਟੰਗਾਂਗੇ।
ਗਿੱਲ ਸਾਹਿਬ, ਤੁਹਾਨੂੰ ਕੀ ਧਮਕੀਆਂ ਆਈਆਂ ਜੀ?
ਦੇਖੋ, ਧਮਕੀਆਂ ਤਾਂ ਵਿੰਗੇ ਟੇਢੇ ਤਰੀਕੇ ਪਰਚੇ ਦੀਆਂ ਆਉਂਦੀਆਂ ਵੀ ਪਰਚਾ ਦੇ ਦਾਂਗੇ, ਪਰ ਮੈਂ ਆਪਣੇ ਇੱਕ ਬੇਨਤੀ ਐਮਸੀ ਸਾਹਿਬਾਨ ਨੂੰ ਕਰਨੀ ਚਾਹੁੰਦਾ, ਜਿਹੜੇ ਫੋਟੋਆਂ ਖਿੱਚ ਕੇ ਕੱਲ੍ਹ ਵੀ ਅਠਾਰਾਂ ਬੰਦਿਆਂ ਨੇ ਪਾਈ ਹੋਈ ਸੀ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸ਼ਹਿਰ ਦੀ ਤਰਫ ਤੇ, ਸਾਰੀ ਪਾਰਟੀਆਂ ਦੀ ਤਰਫ ਤੇ, ਵੀ ਤੁਸੀਂ ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ, ਤੁਸੀਂ ਮਿਸਗਾਈਡ ਕਰਕੇ ਇਹ ਧੱਕਾ ਨਾ ਕਰਵਾਓ। ਆਪਾਂ ਇਸੀ ਸ਼ਹਿਰ 'ਚ ਰਹਿਣਾ, ਪਤਾ ਨਹੀਂ ਕਿਹੜੇ ਲੀਡਰ ਨੇ ਇੱਥੋਂ ਚੋਣ ਲੜਨੀ ਜਾਂ ਨਹੀਂ ਲੜਨੀ, ਪਤਾ ਨਹੀਂ ਉਹਨੇ ਲੜਨੀ ਹੈ ਜਾਂ ਕਿਤੇ ਹੋਰ ਪਾਸੇ ਜਾ ਕੇ ਲੜਨੀ, ਪਰ ਆਪਾਂ ਇਸ ਸ਼ਹਿਰ 'ਚ ਰਹਿਣਾ। ਸੋ ਬੇਨਤੀ ਹੈ, ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ। ਤੁਹਾਡੇ ਕੋਲ ਬਹੁਮਤ ਹੈਗਾ, ਉਹ ਇੱਕ ਕਾਨੂੰਨ ਦੇ ਮੁਤਾਬਕ ਪ੍ਰਕਿਰਿਆ, ਤੁਸੀਂ ਏਜੰਡਾ ਨਿਕਲ ਗਿਆ ਤੁਸੀਂ ਤਾਰ ਲਿਓ, ਪਰ ਆਹ ਜੋ ਕਰ ਰਹੇ ਹੈ ਧੱਕਾ ਤੁਸੀਂ ਪੁਲਿਸ ਦੇ ਦਬਾਅ ਥੱਲੇ ਅਲੱਗ-ਅਲੱਗ ਤਰੀਕੇ, ਸੋ ਉਹ ਮੇਰੀ ਉਹਨਾਂ ਨੂੰ ਬੇਨਤੀ ਹੈ ਵੀ ਇਹ ਸ਼ਹਿਰ ਦਾ ਮਾਹੌਲ ਨਾ ਖਰਾਬ ਕਰਿਓ। ਹਰ ਬੰਦਾ ਜਾਗਰੂਕ ਆ, ਹਰ ਬੰਦੇ ਨੂੰ ਪਤਾ ਵੀ ਪਹਿਲਾਂ ਕੀ ਹੋਇਆ, ਕਿਆ ਕੁਛ ਹੋ ਕੇ ਤੁਸੀਂ ਪਹਿਲਾਂ ਮੁੱਕਰੇ। ਦਾਊ ਸਾਹਿਬ ਸਾਡਾ ਜੋ ਬਹੁਤ ਇੱਥੇ ਸਾਡੇ ਸ਼ਹਿਰ ਦਾ ਜਿਹੜੇ ਮੰਨਦੇ ਨੇ ਵੀ ਬਹੁਤ ਧਾਰਮਿਕ ਸਥਾਨ, ਡਰਦੇ ਵੀ ਨੇ, ਤੁਸੀਂ ਉਹਨਾਂ ਦੀਆਂ ਸਹੁੰਆਂ ਖਾ ਕੇ ਮੁੱਕਰੇ। ਮੁੱਕਰੋ ਕੋਈ ਨਹੀਂ, ਉਹ ਤਾਂ ਪਰਮਾਤਮਾ ਕਹਿੰਦੇ ਜਿਵੇਂ ਹਿਸਾਬ ਹੈ ਤੁਹਾਡਾ ਸਭ ਦਾ ਹੋਊਗਾ। ਪਰ ਗੱਲ ਇਹ ਹੈ ਵੀ ਤੁਸੀਂ ਆਹ ਕੰਮ ਹੁਣ ਨਵਾਂ ਜਿਹੜਾ ਕਰਨ ਲੱਗੇ ਆ ਇਹ ਨਾ ਕਰਾਇਓ। ਅੱਜ ਤੱਕ ਸਾਡੇ ਸ਼ਹਿਰ ਦੀ ਇਹ ਸਿਆਸਤ ਨਹੀਂ ਰਹੀ ਵੀ ਇੱਕ ਦੂਜੇ ਤੇ ਪਰਚੇ ਦਿੱਤੇ ਜਾਂ ਕੁਛ ਦਿੱਤਾ, ਉਹ ਅੱਜ ਤੱਕ ਠੀਕ ਰਿਹਾ, ਪਰ ਹੁਣ ਆਹ ਨਵਾਂ ਜਿਹੜਾ ਕੰਮ ਨਾ ਕਰਿਓ। ਦੇਖੋ ਇੱਥੇ ਤੱਕ ਦਬਾਅ ਪਾਇਆ ਜਾ ਰਿਹਾ। ਜਨਵਰੀ ਦੋ ਹਜ਼ਾਰ ਤੇਈ 'ਚ ਇੱਕ ਪਹਿਲਾਂ ਵੀ ਇਹ ਨੋ ਕੌਨਫੀਡੈਂਸ ਦਾ ਲੈ ਕੇ ਆਏ ਸੀ, ਉਦੋਂ ਮਾਨ ਸਿੰਘ ਜੋ ਕਿ ਇੰਨੇ ਪੁਰਾਣੇ ਐਮ ਸੀ ਨੇ, ਮੇਰਾ ਖਿਆਲ ਲਗਾਤਾਰ ਕਿੰਨੇ ਸਾਲਾਂ ਤੋਂ ਜਿੱਤਦੇ ਆਉਂਦੇ ਨੇ, ਤੇ ਉਹਨਾਂ ਦਾ ਇੱਕ ਭਤੀਜਾ ਸੀ ਅਮਨਦੀਪ ਅੰਮੂ, ਉਹਨਾਂ ਦੇ ਉੱਤੇ ਪਰਚਾ ਦਿੱਤਾ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਹੁਣ ਪਰਸੋਂ ਉਹਨਾਂ ਨੂੰ ਕਹਿ ਦਿੱਤਾ ਵੀ ਅੱਜ ਕਿ ਦੇਖੋ ਕਿੰਨੇ ਸਾਲ ਬਾਅਦ ਉਹਨਾਂ ਨੂੰ ਕਹਿ ਦਿੱਤਾ ਵੀ ਕੱਲ੍ਹ ਨੂੰ ਸੋਮਵਾਰ ਨੂੰ ਤੁਹਾਡਾ ਚਲਾਨ ਪੇਸ਼ ਹੋਣਾ, ਤੁਸੀਂ ਕੋਰਟ 'ਚ ਆਓ। ਸੋ ਇੱਕ ਦਬਾਅ ਦੀ ਜਿਹੜੀ ਰਾਜਨੀਤੀ ਆ ਉਹ ਕਰੀ ਕਰਾਈ ਜਾ ਰਹੀ ਹੈ। ਸੋ ਮੇਰੀ ਬੇਨਤੀ ਐਮ ਸੀ ਸਾਹਿਬਾਨ ਨੂੰ ਹੈ ਵੀ ਇੱਥੇ ਹੀ ਰਹਿਣਾ, ਇੱਥੇ ਹੀ ਆਪਾਂ ਜੰਮੇ ਪਲੇ, ਇੱਥੇ ਹੀ ਮਰਨਾ, ਆਪਾਂ ਆਪਣਾ ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ। ਬਾਕੀ ਠੀਕ ਹੈ, ਤੁਹਾਡੇ ਕੋਲ ਬਹੁਮਤ ਹੈਗਾ, ਤੁਹਾਡੇ ਪਾ ਕਾਨੂੰਨੀ ਪ੍ਰਕਿਰਿਆ ਨਾਲ ਤੁਸੀਂ ਤਾਰ ਲਓ ਪ੍ਰਧਾਨ ਨੂੰ। ਸੋ ਇਹ ਮੈਂ ਜ਼ਰੂਰ ਬੇਨਤੀ ਤੁਹਾਡੇ ਥਰੂ ਉਹਨਾਂ ਨੂੰ ਐਮ ਸੀ ਸਾਹਿਬਾਨ ਨੂੰ ਕਰਾਂ।
ਗਿਆਰਾਂ ਜਿਹੜੇ ਈਓ ਬਦਲ ਗਏ ਜੀ ਤਿੰਨ ਸਾਲਾਂ 'ਚ, ਅੱਜ ਤੱਕ ਇਤਿਹਾਸ 'ਚ ਨਹੀਂ ਕਦੀ ਹੋਇਆ, ਇਹਦੇ ਬਾਰੇ ਕੀ ਕਹੋਗੇ?
ਤੁਸੀਂ ਦੇਖੋ ਜੀ, ਫਿਰ ਉਹੀ ਹੈ ਨਾ ਜੀ, ਫਰਸਟ੍ਰੇਸ਼ਨ ਹੈ। ਕੋਈ ਹੁੰਦਾ ਜੀ ਵੀ ਤਿੰਨ ਸਾਲਾਂ ਦੇ ਵਿੱਚ ਗਿਆਰਾਂ ਈਓ ਬਦਲ ਗਏ ਹੋਣ। ਅੱਜ ਚਾਰ ਸੌ ਕਰੋੜ ਦੇ ਕਰੀਬ ਰੁਪਈਆ ਪਿਆ ਸਾਡੀ ਐਮ ਸੀ ਕੋਲ। ਲੋਕ ਲੋਕ ਪਾਣੀ ਨੂੰ ਤਰਸ ਰਹੇ ਨੇ, ਸੀਵਰੇਜ ਨੂੰ ਤਰਸ ਰਹੇ ਨੇ, ਹੋਰ ਜਿਹੜੀਆਂ ਫੈਸਿਲਿਟੀਆਂ ਉਹਨੂੰ ਤਰਸ ਰਹੇ ਨੇ, ਜਦ ਕਿ ਸਰਕਾਰ ਨੇ ਕੋਈ ਪੈਸਾ ਨਹੀਂ ਦੇਣਾ। ਲੋਕਾਂ ਦਾ ਪੈਸਾ, ਤੁਹਾਡੇ ਟੈਕਸਾਂ ਦਾ, ਨਕਸ਼ਿਆਂ ਦਾ ਪੈਸਾ ਕਮੇਟੀ ਕੋਲ ਪਿਆ, ਲੇਕਿਨ ਉਹ ਲਾਉਣ ਨਹੀਂ ਦਿੱਤਾ ਜਾ ਰਿਹਾ।
ਬੱਸ ਅੱਡਾ ਵੀ ਹੈ ਨਹੀਂ।
ਵਿੰਗੇ ਟੇਢੇ ਤਰੀਕੇ ਜੀ ਉੱਥੇ ਮਤੇ ਰੋਕੇ ਜਾ ਰਹੇ ਨੇ, ਤੇ ਜੇ ਕੋਈ ਇੱਥੋਂ ਪਾਸ ਕਰਕੇ ਭੇਜਦੇ ਤਾਂ ਉੱਤੋਂ ਪਾਸ ਨਹੀਂ ਹੁੰਦੇ। ਸੋ ਅੱਜ ਸ਼ਹਿਰ ਬੂੰਦ ਬੂੰਦ ਪਾਣੀ ਨੂੰ ਤਰਸ ਰਿਹਾ ਤੇ ਚਾਰ ਸੌ ਕਰੋੜ ਬੈਂਕਾਂ 'ਚ ਪਿਆ ਰੁਲਦਾ। ਸੋ ਸਾਡੀ ਬੇਨਤੀ ਹੈ ਵੀ ਆਹ ਕੰਮ ਨਾ ਕਰੋ। ਸ਼ਹਿਰ ਸਾਰਿਆਂ ਦਾ ਆਪਣਾ ਸਾਂਝਾ, ਅਸੀਂ ਪਹਿਲਾਂ ਵੀ ਇੱਕ ਵਾਰੀ ਅਪੀਲ ਕੀਤੀ ਸੀ ਵੀ ਜਿਹੜਾ ਮਰਜ਼ੀ ਦਾ ਕ੍ਰੈਡਿਟ ਲੈ ਲਓ, ਪਰ ਲੋਕਾਂ ਲੋਕਾਂ ਦੇ ਨਾਲ ਇਹ ਧੱਕਾ ਨਾ ਕਰੋ ਵੀ ਲੋਕ ਜਿਹੜੇ ਵਿਕਾਸ ਤੋਂ ਜਿਹੜੇ ਵਾਂਝੇ ਰਹਿਣੇ, ਲੋਕਾਂ ਦਾ ਹੀ ਪੈਸਾ ਲੋਕਾਂ ਤੇ ਲਾਇਆ ਜਾਵੇ।
ਸਰ, ਇੱਕੋ ਕਹਿ ਰਹੇ ਆ ਵੀ ਅਸੀਂ ਜਿਹੜਾ ਵਿਕਾਸ ਨਹੀਂ ਹੋ ਰਿਹਾ ਤਾਂ ਅਸੀਂ ਪ੍ਰਧਾਨ ਨੂੰ ਲਾ ਰਹੇ ਹਾਂ। ਕੀ ਲੱਗਦਾ ਵੀ ਜਿਹੜੇ ਛੇ ਮਹੀਨੇ ਰਹਿੰਦੇ ਉਹ 'ਚ ਵਿਕਾਸ ਕਰਾ ਹੋ ਜਾਊਗਾ ਜੀ?
ਤੁਸੀਂ ਦੇਖੋ ਜੀ, ਚਾਰ ਸਾਲ ਦੇ ਵਿੱਚ ਇਹ ਸਭ ਨੂੰ ਪਤਾ ਹਰ, ਦੇਖੋ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਮੇਰੇ ਖਿਆਲ ਪਿਛਲੀ ਮੀਟਿੰਗ 'ਚ ਵੀ ਸ਼ਾਇਦ ਦੋ ਸੌ ਕਰੋੜ ਦੇ ਕਰੀਬ, ਤੁਸੀਂ ਵੀ ਵਿੱਚੇ ਹੋਣੇ, ਮੇਰੇ ਖਿਆਲ ਦੋ ਸੌ ਕਰੋੜ ਦੇ ਕਰੀਬ ਕੰਮ ਪਾਏ ਨੇ ਜੀ, ਲੇਕਿਨ ਉਹ ਪਾਸ ਹੀ ਨਹੀਂ ਹੋਣ ਦਿੱਤੇ। ਦੋ ਦੋ ਸਾਲ, ਡੇਢ ਡੇਢ ਸਾਲ ਮਤੇ ਹੀ ਨਹੀਂ ਪਾਸ ਹੋ ਕੇ ਆਉਂਦੇ ਜੀ। ਉੱਤੋਂ ਜਿਹੜੇ ਪਾ ਕੇ ਭੇਜਦੇ ਨੇ ਆਪਣੇ ਤੇ ਉੱਤੋਂ ਉਹ ਉਹਦੀ ਪਰਮਿਸ਼ਨ ਨਹੀਂ ਮਿਲਦੀਆਂ ਜੀ।
ਉਹ ਕਹਿੰਦੇ ਹੁੰਦੀ, ਇਕੱਠਾ ਕੰਮ ਪਾਉਂਦੇ ਤਾਂ ਆਬਜੈਕਸ਼ਨ ਲੱਗਦੀ, ਛੇ ਛੇ ਮਹੀਨੇ ਮੈਡਮ ਮੀਟਿੰਗ ਨਹੀਂ ਕਰਦੇ, ਇਹ ਗੱਲ।
ਉਹ ਰੋਕਿਆ ਜਾ ਰਿਹਾ। ਬਿਲਕੁਲ ਨਹੀਂ ਜੀ, ਤੁਸੀਂ ਐਂ ਕਰੋ, ਮੈਡਮ ਤੇ ਸਾਰਾ ਰਿਕਾਰਡ ਕਢਾ ਲਓ ਜੀ।
ਉਹ ਸਾਰੇ ਕਹਿ
ਉਹਨੂੰ ਰੋਕਿਆ ਜਾ ਰਿਹਾ ਜੀ। ਉਹ ਹਰ ਗੱਲ ਵਿੰਗੇ ਟੇਢੇ ਤਰੀਕੇ, ਕਿਉਂਕਿ ਦੇਖੋ ਮੀਟਿੰਗ ਹੁੰਦੀ ਡਿਵੈਲਪਮੈਂਟ ਦੀ ਤਾਂ ਜਦੋਂ ਐਸਟੀਮੇਟ ਬਣ ਕੇ ਆਉਂਦੇ ਨੇ, ਉਹ ਐਸਟੀਮੇਟ ਹੀ ਨਹੀਂ ਅਫਸਰਾਂ ਨੂੰ ਬਣਾਉਣ ਦਿੱਤੇ ਜਾਂਦੇ ਵੀ ਐਸਟੀਮੇਟ ਨਹੀਂ ਬਣਾਉਣੇ। ਜਦੋਂ ਐਸਟੀਮੇਟ ਨਹੀਂ ਬਣਨੇ ਤੇ ਮੀਟਿੰਗ ਨਹੀਂ ਹੋਣੀ ਤੇ ਪਾਸ ਕੀ ਕਰਨਗੇ? ਸੋ ਇਹ ਨਾ ਇਹ ਜਾਣ ਬੁੱਝ ਕੇ ਜਿਹੜਾ ਧੱਕਾ ਕੀਤਾ ਜਾ ਰਿਹਾ। ਔਰ ਤੁਸੀਂ ਦੇਖ ਲਿਓ ਵੀ ਛੇ ਮਹੀਨੇ 'ਚ ਵੀ ਤੁਸੀਂ ਦੇਖ ਲਿਓ ਵੀ ਕੀ ਜੇ ਆਪਣਾ ਬਣਾ ਵੀ ਲੈਣਗੇ ਤੇ ਕਿੰਨੀ ਕੁ ਤੁਹਾਡੇ ਸਾਹਮਣੇ ਆ ਜਾਣਾ ਜੀ ਸਾਰਾ ਕੁਝ।
India Crime News, जुल्म के खिलाफ जंग। आप देख रहे हैं India Crime News.